ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਸੋ ਜਿਹੜੀ ਸਕਰੀਨ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਵੀਰ ਨੇ ਵਿਕਾਊ ਕਰੀ ਹੈ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਹੈਗਾ। ਦੂਜਾ ਸੂਆ ਸੂੰਦੀ ਆ ਤੇ ਕੁਛ ਕੁ ਦਿਨ ਬਾਕੀ ਨੇ। ਸੋ ਤੁਸੀਂ ਹਾਈਟ ਲੈਂਥ ਦੇਖ ਸਕਦੇ ਹੋ, ਪ੍ਰਿੰਟ ਵਗੈਰਾ ਵੱਛੀ ਦਾ ਬਹੁਤ ਪਿਆਰਾ ਹੈਗਾ। ਇੱਥੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕੁਛ ਕੁ ਦਿਨ ਬਾਕੀ ਨੇ। ਚਾਰੇ ਥਣ ਮੁੱਠੀ ਵਾਲਾ ਥਣ, ਨਿਖੜਵੇਂ ਤੇ ਗੈਪ 'ਚ ਲੱਗੇ ਹੋਏ ਆ ਚਾਰੇ ਥਣ। ਥਣਾਂ ਦੇ ਉੱਪਰ ਉੱਭਰੀਆਂ ਹੋਈਆਂ ਵੇਨਜ਼ ਦੇਖ ਸਕਦੇ ਹੋ ਤੇ ਭਲਾਂ ਜ਼ਰੂਰ ਨੇ ਥਣਾਂ ਨੂੰ, ਉਹਦਾ ਕਰਕੇ ਉੱਠਣ ਬੈਠਣਾ ਇੱਕ ਪਾਸਾ ਜ਼ਰੂਰ ਹੋ ਜਾਂਦਾ ਗਾ। ਇੱਥੋਂ ਹਾਈਟ ਲੈਂਥ ਦੇਖ ਸਕਦੇ ਹੋ, ਤੁਰਦੀ ਤੋਂ ਜੱਜਮੈਂਟ ਕਰਿਓ। ਉਸ ਤੋਂ ਬਾਅਦ ਕਰਾਵਾਂਗੇ ਵੀਰ ਨਾਲ ਗੱਲਬਾਤ। ਐਚ ਐਫ ਦੇ ਵਿੱਚ ਪੈਂਦੀ ਹੈਗੀ, ਦੂਜਾ ਸੂਆ, ਕੁਛ ਕੁ ਦਿਨ ਬਾਕੀ ਨੇ। ਉਸ ਤੋਂ ਬਾਅਦ ਤੋਰ ਕੇ ਜੱਜਮੈਂਟ ਕਰਾਵਾਂਗੇ। ਉਸ ਤੋਂ ਐਂਡ 'ਤੇ ਵੀਰ ਨਾਲ ਗੱਲਬਾਤ ਕਰਾਵਾਂਗੇ ਵੀ ਲੈ ਕੇ ਦੇਵਾਂਗੇ ਵੀਰ ਤੋਂ ਡਿਟੇਲ ਵੀ ਕੀ ਵੀਰ ਇਹਦਾ ਮੁੱਲ ਕਰਦਾ। ਸੋ ਬਣੇ ਰਹੋ ਵੀਡੀਓ ਦੇ ਐਂਡ ਤੱਕ। ਇੱਥੋਂ ਤੁਰਦੀ ਤੋਂ ਜੱਜਮੈਂਟ ਕਰਿਓ ਜੀ। ਅਡਰ ਕੁਆਲਿਟੀ ਵੈੜ ਦੀ ਬਹੁਤ ਸ਼ਾਨਦਾਰ ਹੈਗੀ। ਉਨਾ ਹੀ ਅਡਰ ਮੂਹਰ ਨੂੰ ਤੇ ਉਨਾ ਹੀ ਮਗਰ ਨੂੰ। ਕੁਛ ਕੁ ਦਿਨ ਬਾਕੀ ਨੇ, ਦਿਨਾਂ ਦੇ ਤਿਆਰ ਹੋ ਕੇ ਵੈੜ ਨੇ ਪੂਰਾ ਲੇਵਾ ਭਰ ਕੇ ਸੂਣਾ ਗਾ। ਤੇ ਹੋਰ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ, ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਐਚ ਐਫ ਦੇ ਵਿੱਚ ਪੈਂਦੀ ਆ, ਦੂਜਾ ਸੂਆ। ਉਸ ਤੋਂ ਬਾਅਦ ਵੀਰ ਨਾਲ ਕਰਾਵਾਂਗੇ ਗੱਲਬਾਤ ਵੀ ਕੀ ਵੀਰ ਇਹਦਾ ਮੁੱਲ ਕਰਦਾ ਗਾ। ਇੱਥੋਂ ਦੇਖ ਸਕਦੇ ਹੋ ਅਡਰ ਕੁਆਲਿਟੀ, ਢਿੱਲਾਂ ਢੁੱਲਾਂ ਬਹੁਤ ਪਈਆਂ ਹਜੇ, ਪੂਰਾ ਲੇਵਾ ਭਰ ਕੇ ਸੂਣਾ। ਵੀਰ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਸਿੰਦਰਪਾਲ ਸਿੰਘ, ਪਿੰਡ ਰੂੜੇਕੇ ਖੁਰਦ, ਜ਼ਿਲ੍ਹਾ ਬਰਨਾਲਾ।
ਜਿਹੜੀ ਵੈੜ ਦਿਖਾਈ ਆ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਦੂਜਾ ਸੂਆ ਸੂਊਗੀ ਜੀ।
ਆਪਣੀ ਘਰ ਦੀ ਹੈ ਜੀ?
ਘਰ ਦੀ ਹੈ ਜੀ, ਵੱਛੀ ਪਾਲੀ ਹੋਈ ਹੈ।
ਪਹਿਲਾ ਸੂਆ ਕਿੰਨਾ ਕੁ ਦੁੱਧ ਦਿੱਤਾ ਪਹਿਲਾਂ ਨੇ?
ਪਹਿਲਾ ਸੂਆ ਤਾਂ ਫੀਡ ਦੇ ਹਿਸਾਬ ਨਾਲ ਦਿੱਤੇ, ਖੁਰਾਕ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਲੀਟਰ, ਸਤਾਰਾਂ ਲੀਟਰ ਐਂ ਕੱਢੀ ਗਈ ਹੈ।
ਪੰਦਰਾਂ ਸੋਲਾਂ ਸਤਾਰਾਂ ਤੱਕ ਗਈ ਆ ਯਾਨੀ ਕਿ।
ਹਾਂ,
ਤੇ ਇਸ ਵਾਰ ਕੀ ਉਮੀਦ ਕਰਦੇ ਜੀ ਆਪਾਂ?
ਇਸ ਵਾਰ ਤਾਂ ਦੇਊ ਬਾਈ ਤੇਈ ਲੀਟਰ ਦੁੱਧ ਤਾਂ ਇਹ।
ਇਸ ਵਾਰ ਵੀਰ ਕਹਿੰਦਾ ਬਾਈ ਤੇਈ ਲੀਟਰ ਦੀ ਉਮੀਦ ਕਰਦੇ ਹੈਗੇ।
ਹੂੰ
ਦੂਜਾ ਸੂਆ ਸੂੰਦੀ ਹੈ। ਤੇ ਵੀਰ ਜੀ ਇਹਦਾ ਮੁੱਲ ਕੀ ਕਰਿਆ ਜੀ?
ਮੁੱਲ ਬਹੱਤਰ ਹਜ਼ਾਰ ਰੁਪਈਆ ਜੀ।
ਮੁੱਲ ਬਹੱਤਰ ਹਜ਼ਾਰ, ਇਹਦੇ ਵਿੱਚੋਂ ਮਾਣ ਤਾਨ ਹੋ ਜੂ ਜੀ?
ਹੋਊਗਾ ਜੀ, ਮੌਕੇ ਤੇ ਹੋ ਜੂ ਕੋਈ।
ਇਹਦੇ ਵਿੱਚੋਂ ਇਹਦਾ ਵੀਰ ਕਹਿੰਦਾ ਜੋ ਬਹੱਤਰ ਹਜ਼ਾਰ ਰੁਪਇਆ ਰੇਟ ਆ, ਇਹ ਜੋ ਮੌਕੇ ਤੋਂ ਮਾਣ ਤਾਨ ਜ਼ਰੂਰ ਹੋਊਗਾ। ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਬਾਹਠ
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਉਨਾਸੀ, ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਉਨਾਸੀ।
ਇਕਵੰਜਾ ਛੇ ਸੌ ਉਨਾਸੀ।
ਵੀਰ ਦਾ ਨਾਮ ਸ਼ਿੰਦਰਪਾਲ, ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ।
ਉਰਫ ਸਿੰਦਾ।
ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਵੈੜ ਫਿੱਟ ਆਉਂਦੀ ਆ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਇੱਕ ਵਾਰ ਤੋਂ ਤੁਹਾਨੂੰ ਫੇਰ ਦਿਖਾਵਾਂਗੇ। ਚਾਰੇ ਥਣ ਨਿਖੜਵੇਂ, ਮੁੱਠੀ ਵਾਲਾ ਮੋਟਾ ਥਣ ਲੱਗਿਆ ਹੈਗਾ। ਇੱਥੋਂ ਤੁਸੀਂ ਦੇਖ ਸਕਦੇ ਹੋ ਸ਼ਾਂਤ ਸੁਭਾਅ, ਦੂਜਾ ਸੂਆ, ਐਚ ਐਫ ਦੇ ਵਿੱਚ ਪੈਂਦੀ ਹੈਗੀ। ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਵੈੜ ਫਿੱਟ ਆਉਂਦੀ ਆ ਤਾਂ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਵੀਰ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਹੋਰ ਇੱਦਾਂ ਦੀ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ।